ਮੁਖਸਰ ਸਾਹਿਬ ਦੀਆਂ ਮੰਡੀਆਂ ਦੇ ਵਿੱਚ ਝੋਨੇ ਦੀ ਆਮਦ ਨੂੰ ਲੈ ਕੇ ਪ੍ਰਬੰਧ ਜਿਹੜੇ ਨੇ ਉਹ ਪੂਰੇ ਕਰ ਲਏ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ ਅਕਤੂਬਰ ਦੇ ਵਿੱਚ ਝੋਨੇ ਦੀ ਫਸਲ ਦੀ ਖਰੀਦ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ ਇਸ ਸੇ ਬਾਰੇ ਜਾਣਕਾਰੀ ਦਿੰਦਿਆ ਹੋਇਆ ਜੀਤਪਾਲ ਸਿੰਘ ਬਰਾੜ ਜ਼ਿਲ੍ਹਾ ਮੰਡੀ ਅਧਿਕਾਰੀ ਮੁਖਸਰ ਸਾਹਿਬ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜ਼ਿਲ੍ਹੇ ਦੀਆਂ ਸਾਰੀਆਂ ਮੰਡੀਆਂ ਦੇ ਵਿੱਚ ਟੀਮਾਂ ਬਣਾ ਕੇ ਆਪਣੇ-ਆਪਣੇ ਪੱਧਰ ਤੇ ਖਰੀਦਦਾਰੀ ਦੇ ਪ੍ਰਬੰਧ ਜਿਹੜੇ ਨੇ ਪੁਖਤਾ ਕਰ ਲਏ ਕਹਿੰਦੇ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਕੋਈ ਵੀ ਪਰੇਸ਼ਾਨੀ ਪੇਸ਼ ਨਾ ਆਵੇ ਇਸ ਨੂੰ ਲੈ ਕੇ ਇੰਤਜ਼ਾਮ ਕੀਤੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਕਿਸਾਨ ਭਰਾਵਾਂ ਨੂੰ ਵੀ ਅਪੀਲ ਹੈ ਕਿ ਆਪਣੀਆਂ ਫਸਲਾਂ ਜਿਹੜੀਆਂ ਨੇ ਉਹ ਸੁਕਾ ਕੇ ਮੰਡੀਆਂ ਦੇ ਵਿੱਚ ਲਾਈਆਂ ਜਾਣ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕਿਸੇ ਔਖ ਦਾ ਸਾਹਮਣਾ ਨਾ ਕਰਨਾ ਪਵੇ ਦੇਖੋ ਜੀ ਆਪਣੇ ਸ਼੍ਰੀ ਮੁਖਸਰ ਸਾਹਿਬ ਦੇ ਵਿੱਚ ਚਾਰ ਮਾਰਕੀਟ ਕਮੇਟੀਆਂ ਦੇ ਅਧੀਨ 118 ਮੰਡੀਆਂ ਜਿਹੜੀਆਂ ਹੈਗੀਆਂ ਉਹ ਪੰਜਾਬ ਮੰਡੀਪੁਰ ਵੱਲੋਂ ਚੋਣੇ ਦੀ ਖਰੀਦ-ਵੇਚ ਲਈ ਕੋਸ਼ਿਸ਼ ਕੀਤੀਆਂ ਹੋਈਆਂ ਹਨ ਜਿਨ੍ਹਾਂ ਦੇ ਵਿੱਚ ਜਿਹੇ ਜੇ ਆਪਾਂ ਗੱਲ ਕਰੀਏ ਮੁੱਢਲੇ ਪ੍ਰਬੰਧਾਂ ਦੀ ਤਾਂ ਬਿਜਲੀ ਪਾਣੀ ਛਾਤ ਫਾਇਦੇ ਜਿਹੜੇ ਹੈਗੇ ਆ ਪ੍ਰਬੰਧ ਇਹਨਾਂ ਮਾਰਕੀਟ ਕਮੇਟੀਆਂ ਵੱਲੋਂ ਜਿਹੜੇ ਹੈਗੇ ਆ ਕੀਤੇ ਜਾ ਰਹੇ ਹਨ ਤਾਂ ਜੋ ਕਿਸੇ ਵੀ ਕਿਸਾਨ ਨੂੰ ਜਾਂ ਕਿਸੇ ਨੂੰ ਵੀ ਇਸ ਪ੍ਰਤੀ ਕੋਈ ਵੀ ਜਿਹੜੀ ਹੈਗੀ ਆਪਣੀ ਫਸਲ ਵੇਚਣ ਦੇ ਵਿੱਚ ਦਿੱਕਤ ਨਾ ਆਵੇ ਜੇ ਆਪਾਂ ਗੱਲ ਕਰੀਏ ਪਿਛਲੇ ਸਾਲ ਦੀ ਤਾਂ ਪਿਛਲੇ ਸਾਲ ਸਾਡੇ ਕੋਲੇ ਇੱਥੇ ਜਿਲ੍ਹਾ ਮੁਕਸਾ ਸਾਹਿਬ ਦੀਆਂ ਮੰਡੀਆਂ ਦੇ ਵਿੱਚ 894000 ਮੈਟ੍ਰਿਕ ਟਨ ਜੋ ਨਦੀ ਜੜੀ ਹੈਗੀ ਖਰੀਦ ਹੋਈ ਸੀ ਇਸ ਵਾਰੀ ਵੀ ਸਾਨੂੰ ਉਮੀਦ ਹੈ ਵੀ ਇਸ ਤੋਂ ਜਿਹੜੀ ਹੈਗੀ ਮੱਧਕੇ ਹੀ ਮੰਡੀ ਦੇ ਵਿੱਚ ਆਮਦ ਹੋਵੇਗੀ ਚੋਨੇ ਦੀ ਉਸ ਦੇ ਅਨੁਸਾਰ ਹੀ ਸਾਰੇ ਪ੍ਰਬੰਧ ਜਿਹੜੇ ਹੈਗੇ ਸ੍ਰੀਤਿਓ ਕੀਤੇ ਜਾ ਦੇ। ਫਾਈਲ ਨੂੰ ਲੱਗੇ ਕਿਸ ਤਰ੍ਹਾਂ ਦਾ ਪ੍ਰਬੰਧ ਦੇਖਣ ਨੂੰ ਆਇਆ ਕਿ ਹਜੇ ਤੱਕ ਮੰਡੀ ਦੇ ਵਿੱਚ ਕੋਈ ਸਰਫਾਈ ਨਹੀਂ ਹੋਈ ਜੀ। ਬਿਤੇ ਕੀ ਕਹ ਲਵਾਂਗੇ ਹੋਰ ਪਾਸੇ ਵੀ ਇਸ ਤਰ੍ਹਾਂ ਦੇ ਹਲਾਤ ਵਿੱਚ ਜਿਹੜੀ ਹੈਗੀ ਹੈ ਦੇਖੋ ਸਾਰੇ ਪ੍ਰਬੰਧ ਜਿਹੜੇ ਹੈਗੇ ਆ ਉਹ ਨਿਰੰਤਰ ਤੌਰ ਤੇ ਜਿਹੜੀ ਹੈਗੀ ਹੈ ਲਗਾਤਾਰ ਤੌਰ ਤੇ ਸਾਡੀਆਂ ਮਾਰਕੀਟ ਕਮੇਟੀਆਂ ਵੱਲੋਂ ਕੀਤੇ ਜਾ ਰਹੇ ਹਨ ਰੋਜ਼ ਦੀ ਰੋਜ਼ ਮੋਨਿਟਰਿੰਗ ਸਾਡੇ ਵੱਲੋਂ ਇੱਥੇ ਕੀਤੀ ਜਾ ਰਹੀ ਹੈ ਰੋਜ਼ ਦੀ ਰੋਜ਼ ਦੀ ਜਾ ਕੇ ਸੀ ਫੀਟ ਲੈਵਲ ਤੇ ਫੜਤਾਲ ਵੀ ਕੀਤੀ ਜਾ ਰਹੀ ਹੈ ਜੇ ਕਿਤੇ ਕੋਈ ਜਿਹੜੇ ਹੈਗੇ ਆ ਕੋਈ ਨਿੱਕੀ-ਮੋਟੀ ਕਿਤੇ ਕੋਈ ਕਮੀ ਪੇਸ਼ੀ ਹੈ ਵੀ ਉਹ ਵੀ ਅਸੀਂ ਜਿਹੜੀ ਹੈਗੀ ਹੈ ਅੱਜ ਸ਼ਾਮ ਤੱਕ ਜਿਹੜੀ ਹੈਗੀ ਦੂਰ ਕਰ ਦਿੱਤੀ ਜਾਵੇ ਕਿਸਾਨਾਂ ਨੂੰ ਜੋ ਮੁਸ਼ਕਲਾ ਆਉਦੀ ਹੈ ਚੋਰੀ ਹੋ ਗਈ ਇਹ ਆਫਰ ਪਸ਼ੂਆਂ ਦੇ ਵਿੱਚੋਂ ਕੈਰੀਏਟਿਕ ਤੋਂ ਮਿਲਦੇ ਆ ਕੇ ਤੁਹਾਨੂੰ ਉਬਰ ਲੱਗ ਜਾਂਦਾ ਹੈ ਬਰਾ ਪਜਾਨ ਵਾਲਾ ਨੈਟਿਕਿਸਤਨ ਪਰ ਜਿਹੜੀ ਜਿਹੜੀ ਆਪਾਂ ਗੱਲ ਕਰੀਏ ਬਾਰੇ ਪਸ਼ੂਆਂ ਦੀ ਜਾਂ ਚੋਰੀ ਦੀ ਉਹਦੇ ਲਈ ਜਿਹੜੇ ਹੈਗੇ ਅਸੀਂ ਬੌਕਸ ਸਰ ਮੰਡੀ ਦੇ ਵਿੱਚ ਪ੍ਰਬੰਧ ਇਸ ਇਸ ਤਰਜ਼ ਤੇ ਕੀਤੇ ਜਾ ਰਹੇ ਹਨ ਵੀ ਜਿਹੜੇ ਆਪਣੇ ਅਨਨੇਸੈਸਰੀ ਗੇਟ ਹਨ ਜਿੱਥੇ ਬੇਲ ਜੋ ਵੀ ਦੇ ਗੇਟ ਹਨ ਉਹਨਾਂ ਨੂੰ ਅੱਜ ਤੱਕ ਅਸੀਂ ਇਸ ਵਾਰੀ ਬੰਦ ਰੱਖਾਂਗੇ ਸਪੈਸ਼ਲੀ ਜਿਹੜਾ ਹੈ ਗਊਸ਼ਾਲਾ ਸਾਈਡ ਵਾਲੇ ਗੇਟ ਆ ਉਹਨਾਂ ਨੂੰ ਵੀ ਅਸੀਂ ਬੰਦ ਰੱਖਾਂਗੇ ਇਸ ਤੋਂ ਇਲਾਵਾ ਅਸੀਂ ਜਿਹੜੀ ਹੈਗੀ ਹੈ ਵਾਖਰੇ ਤੌਰ ਤੇ ਚੌਕੀਦਾਰ ਵੀ ਰੱਖਾਂਗੇ ਤਾਂ ਜੋ ਜਿਹੜਾ ਹੈਗਾ ਨਾ ਸਿਰਫ ਚੋਰੀ ਦਾ ਬਲਕਿ ਜਿਹੜੇ ਹੈਗੇ ਵਾਰਾ ਪਸ਼ੂਆਂ ਦਾ ਵੀ ਅਸੀਂ ਉੱਥੇ ਹੱਲ ਕਰ ਸਕੀਏ ਮੌਸਰ ਨੂੰ ਲੈ ਕੇ ਕਿਸਾਨਾਂ ਨੂੰ ਕੀ ਕਹਿੰਦਾ ਚਾਹੁੰਦੇ ਜਿਸ ਤਰ੍ਹਾਂ ਕਿ ਮੌਸਰ ਕੱਟ ਵੱਟ ਆਉਂਦਾ ਹੈ ਤੇ ਕਿਸਾਨ ਕਹਿੰਦੇ ਨੇ ਕਿ ਸਾਡਾ ਮੌਸਰ ਸਹੀ ਪਹਿਲਾਂ ਸਹੀ ਸੀ ਹੁਣ ਸਾਡਾ ਕੱਟ ਗਿਆ ਜਾਂ ਉਹ ਵੱਧ ਤੁਹਾਨੂੰ ਕੋਈ ਪ੍ਰਤੀ ਦੇ ਉਸ ਸੰਬੰਧੀ ਹੈ ਜੀ ਜਿਹੜੇ ਮਾਰਕੀਟ ਕਮੇਟੀਆਂ ਵੱਲੋਂ ਮੌਇਸਚਰ ਮੀਟਰ ਜਿੰਨੇ ਵੀ ਹੈਗੇ ਆ ਉਹਨਾਂ ਦੀ ਅਸੀਂ ਜਿਹੜੀ ਹੈਗੀ ਕੈਲੀਬ੍ਰੇਸ਼ਨ ਪਿਛਲੇ ਸਮੇਂ ਦੌਰਾਨ ਅਸੀਂ ਜਿਹੜੀ ਹੈਗੀ ਆ ਕਰਾ ਲਈ ਗਈ ਹੈ ਉਹ ਲੈਬ ਤੋਂ ਅਸੀਂ ਸਾਰੀ ਉਹਦੀ ਕੈਲੀਬ੍ਰੇਸ਼ਨ 100% ਮੌਇਸਚਰ ਮੀਟਰਾਂ ਦੀ ਹੋ ਚੁੱਕੀ ਹੈ ਇਸ ਦੇ ਸੰਬੰਧੀ ਇਹ ਵੀ ਜਿਹੜੇ ਹੈਗੇ ਆਪਣੇ ਇੱਕ ਇਹ ਵੀ ਮੇਰੀ ਸਾਰੇ ਕਿਸਾਨਾਂ ਨੂੰ ਇਹ ਵੀ ਬੇਨਤੀ ਹੈ ਜੀ ਵੀ ਉਹ ਜਿਹੜੀ ਹੈਗੀ ਫਸਲ ਜਿਹੜੀ ਹੈਗੀ ਮੰਡੀ ਦੇ ਵਿੱਚ ਉਹ ਸੁੱਕੀ ਲੈ ਕੇ ਆਉਣ ਤਾ ਜੋ ਉਹਨਾਂ ਨੂੰ ਵੀ ਕਿਸੇ ਪ੍ਰਕਾਰ ਦੀ ਦਿੱਕਤ ਨਾ ਆਵੇ ਪਰੇਸ਼ਾਨੀ ਨਾ ਆਵੇ ਤੇ ਇਹ ਜਲਦੀ ਤੋਂ ਜਲਦੀ ਜਿਹੜੀ ਸਾਰੀ ਪ੍ਰਕਿਰਿਆ ਮੁਕੰਮਲ ਹੋ ਸਕੇ। ਬਹੁਤ ਸਤਿ ਸ਼੍ਰੀ ਅਕਾਲ ਜੀ। ਹਜੇ ਤੱਕ ਅੱਜ ਫੇਰ 1 ਵਜੇ ਮੀਟਿੰਗ ਹੈ ਜੀ ਪ੍ਰਧਾਨ ਜੀ ਦੀ। ਜੋ ਫੈਸਲਾ ਹੋਊਗਾ ਉਸ ਦੇ ਮੁਤਾਬਕ ਅਸੀਂ ਚੱਲਾਂਗੇ। ਪਰ ਜੇ 17 ਚੋਂ ਨਾ ਮੰਡੀ ਦੇ ਵਿੱਚ ਆਊਗਾ ਮੌਸਰ ਤੇ ਉਹ ਅਸੀਂ ਰੋਕਾਂ ਲੈਣੀ ਜਦੋਂ ਇਨਸਪੈਕਟਰ ਭਾ ਲਾਊਗਾ ਤੇ ਉਹਦੀ ਲੈਫਟ ਹੋ ਕਰਾਊਗਾ ਤਾਂ ਅਸੀਂ ਧਲਾਉਣ ਨੂੰ ਤਿਆਰ ਪਰ ਹਜੇ ਤੱਕ ਜੋ ਪਤਾ ਲੱਗਿਆ ਹੈ ਬਿਸ਼ੈਦਰਾਂ ਵਾਲਾ ਨੇ ਅਪਲਾਈ ਨਹੀਂ ਕੀਤਾ। ਛੈਦਰਾਂ ਨੇ ਅਪਲਾਈ ਕਿਉਂ ਨਹੀਂ ਕਰੀ? ਖਾਤ ਕੀ ਹੈ? ਉਹਨਾਂ ਸਪੇਸ ਉਹਨਾਂ ਨੂੰ ਲੱਗਦਾ ਹੈ ਵੀ ਅੱਗੇ ਆਸਤੇ ਸਾਡਾ ਜਿਹੜਾ ਚੋਨਾ ਰੂਹਾ ਛੈਦਰਾਂ ਦੇ ਵਿੱਚ ਸਪੇਸ ਨਹੀਂ ਮਿਠੇਗੀ ਹੈ। ਜਿਹਨਾਂ ਕਰ ਸਪੇਸ ਨਹੀਂ ਮਿਲਦੀ ਉਹਨਾਂ ਚਿਰ ਅਸੀਂ ਐਗਰੀਮੈਂਟ ਨਹੀਂ ਕਰਦੇ। ਪਿਛਲੇ ਸਾਲ ਵੀ ਜਿਹੜਾ ਕੁਝ ਪਤਾ ਲੱਗਿਆ ਜਿਹੜਾ ਛੈਦਰਾਂ ਦੇ ਵਿੱਚ ਸ਼ਾਰਟ ਜਿਹੜਾ ਨੇ ਉਹ ਸਰਪਾਦ ਦੇ ਤੇ ਸਰਪਾਦ ਵਿੱਚ ਚੁੱਕਿਆ। ਉਹ ਹਜੇ ਤੱਕ ਵੀ ਚੈਨਲ ਜੋ ਤਾਂ ਚੱਕਾ ਹੀ ਗਿਆ तकरीबन ਮਕਸਰ ਦਾ ਤੇ ਆਮ ਜ਼ਿਲ੍ਹਾ ਅੰਤਰਸਟਾਨ ਦੇ ਵਿੱਚ ਪਿਆ ਸੁਣ ਸੁਣ ਜਾਈਏ ਕੁਝ ਮਗਰ ਕੁਝ ਜੀ ਦਾਮੀ ਨਹੀਂ ਕੁਝ ਹਾਂ ਸਾਡੀ ਦਾਮੀਆਂ ਵੀ 2.5% ਕੀਤੀ ਹੈ ਹੋਏ ਤੇ ਇੱਕ ਜਿਹੜੀ ਲੇਬਰ ਆ ਸਾਡੀ ਉਹ ਬਹੁਤ ਘੱਟ ਹੈ ਜੀ ਤੇ ਲੋਡਿੰਗ ਦੀ ਅਨਲੋਡਿੰਗ ਦੀ ਉਹ ਸਾਨੂੰ ਪੂਰੀ ਦਿੱਤੀ ਜਾਂਦੀ ਕਿ ਰਿਆਤਿਆਂ ਦਾ ਨੁਕਸਾਨ ਇਸ ਗੱਲ ਚ ਬਹੁਤ ਜ਼ਿਆਦਾ ਹੁੰਦਾ ਹੈ ਲੱਗਦਾ ਗੱਲ ਜਿਹੜੀ ਕਿ ਸ਼ੁਰੂ ਹੋ ਜਾਈਏ ਜੇਕਰ ਅੱਜ ਕੋਈ ਸਰਕਾਰ ਪ੍ਰਬੰਧ ਜੀ ਅੱਜ ਗਏ ਹੈ ਜੋ ਫੈਸਲਾ ਹੋਊਗਾ ਉਹਦੇ ਮੁਤਾਬਕ ਹੀ ਪਤਾ ਲੱਗੇਗਾ